ਦੋਸਤੋ, ਮੈਂ ਗੁਰਪ੍ਰੀਤ, ਕਾਵਿ ਆਬ ਵਿੱਚ ਤੁਹਾਡਾ ਸਵਾਗਤ ਹੈ। ਹਰ ਦਿਨ ਕਵਿਤਾ ਤਹਿਤ ਅੱਜ ਤੁਹਾਡੇ ਨਾਲ ਪੰਜਾਬੀ ਕਵੀ ਲਾਲ ਸਿੰਘ ਦਿਲ ਦੀਆਂ ਦੋ ਤਿੰਨ ਛੋਟੀਆਂ ਛੋਟੀਆਂ ਕਵਿਤਾਵਾਂ ਸਾਂਝੀਆਂ ਕਰ ਰਿਹਾ। ਲਾਲ ਸਿੰਘ ਦਿਲ ਨੂੰ ਵੀ ਪੰਜਾਬੀ ਦੇ ਵਿੱਚ ਵੱਖਰੀ ਤਰ੍ਹਾਂ ਦੀ ਕਵਿਤਾ ਵਾਲੇ ਕਵੀ ਵਜੋਂ ਜਾਣਿਆ ਜਾਂਦਾ ਹੈ। ਲਾਲ ਸਿੰਘ ਦਿਲ ਪ੍ਰੋਗਰੈਸਿਵ ਵੀ ਹੈ ਔਰ ਕਵਿਤਾ ਦੇ ਸੁਹਜ ਨੂੰ ਵੀ ਬਰਕਰਾਰ ਰੱਖਦਾ। ਉਹ ਪੇਸ਼ ਨੇ ਛੋਟੀਆਂ ਛੋਟੀਆਂ ਦੋ ਤਿੰਨ ਕਵਿਤਾਵਾਂ। ਪਹਿਲੀ ਕਵਿਤਾ ਹੈ ਛੱਲ। ਉਹ ਸਾਂਵਲੀ ਤੀਵੀਂ ਜਦ ਕਦੇ ਖੁਸ਼ੀ ਦੇ ਬੱਠਲ ਵਾਂਗ ਭਰੀ ਕਹਿੰਦੀ ਹੈ, "ਮੈਂ ਬੜੀ ਹਰਾਮਣ ਆਂ।" ਉਹ ਬਹੁਤ ਕੁਝ ਵਗਾ ਦਿੰਦੀ ਹੈ ਮੇਰੇ ਵਾਂਗ। ਲੱਕ ਹੇਠ ਬਲਦੀ ਅੱਗ ਦੇ ਟੋਏ ਵਿੱਚ ਮੂਰਤਾਂ, ਪੋਥੀਆਂ, ਆਪਣੀ ਜੁੱਤੀ ਦਾ ਪੈਰ, ਬਣ ਰਹੀ ਛੱਤ ਤੇ ਇੱਟਾਂ, ਇੱਟਾਂ, ਇੱਟਾਂ। ਇੱਕ ਹੋਰ ਛੋਟੀ ਕਵਿਤਾ, ਜਿਹਦਾ ਨਾਂ ਹੈ ਸ਼ਬਦ। ਸ਼ਬਦ ਤਾਂ ਕਹੇ ਜਾ ਚੁੱਕੇ ਹਨ ਅਸਾਥੋਂ ਵੀ ਬਹੁਤ ਪਹਿਲਾਂ। ਸ਼ਬਦ ਤਾਂ ਕਹੇ ਜਾ ਚੁੱਕੇ ਨੇ ਅਸਾਥੋਂ ਵੀ ਬਹੁਤ ਪਹਿਲਾਂ ਤੇ ਅਸਾਥੋਂ ਵੀ ਬਹੁਤ ਪਿੱਛੋਂ ਦੇ। ਅਸਾਡੀ ਹਰ ਜ਼ਬਾਨ ਜੇ ਹੋ ਸਕੇ ਤਾਂ ਕੱਟ ਲੈਣਾ, ਪਰ ਸ਼ਬਦ ਤਾਂ ਕਹੇ ਜਾ ਚੁੱਕੇ ਹਨ, ਪਰ ਸ਼ਬਦ ਤਾਂ ਕਹੇ ਜਾ ਚੁੱਕੇ ਹਨ। ਤੀਜੀ ਕਵਿਤਾ ਹੈ ਨਾਚ। ਜਦ ਮਜ਼ੂਰਨ ਤਵੇ ਤੇ ਦਿਲ ਨੂੰ ਪਕਾਉਂਦੀ ਹੈ, ਚੰਨ ਟਾਹਲੀ ਥੀਂ ਹੱਸਦਾ ਹੈ। ਜਦ ਮਜ਼ੂਰਨ ਤਵੇ ਤੇ ਦਿਲ ਨੂੰ ਪਕਾਉਂਦੀ ਹੈ, ਚੰਨ ਟਾਹਲੀ ਥੀਂ ਹੱਸਦਾ ਹੈ। ਬਾਲ ਛੋਟੇ ਨੂੰ ਪਿਓ ਬਹਿ ਕੇ ਵਰਾਉਂਦਾ ਹੈ, ਕੌਲੀ ਵਜਾਉਂਦਾ ਹੈ। ਤੇ ਬਾਲ ਜਦ ਦੂਜਾ ਵੱਡਾ ਤੜਾਗੀ ਦੇ ਘੁੰਗਰੂ ਵਜਾਉਂਦਾ ਹੈ ਤੇ ਨੱਚਦਾ ਹੈ। ਇਹ ਗੀਤ ਨਹੀਂ ਮਰਦੇ, ਨਾ ਦਿਲਾਂ ਚੋਂ ਨਾਚ ਮਰਦੇ ਨੇ। ਇਹ ਗੀਤ ਨਹੀਂ ਮਰਦੇ, ਨਾ ਦਿਲਾਂ ਚੋਂ ਨਾਚ ਮਰਦੇ ਨੇ। ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਦਿਨ ਸੋਹਣਾ ਲੰਘੇ। ਇੱਕ ਵਾਰ ਫੇਰ ਧੰਨਵਾਦ।